ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਵੱਖ-ਵੱਖ ਜਥੇਬੰਦੀਆਂ ਨੇ ਵਪਾਰੀਆਂ ਤੇ Sheller ਮਾਲਕਾਂ ਵੱਲੋਂ ਮੰਡੀਆਂ ਬੰਦ ਕੀਤੇ ਜਾਣ ਦੇ ਰੋਸ ਵਜੋਂ Kapurthala ਜਲੰਧਰ Bypass ਰੋਡ ਤੇ ਧਰਨਾ ਦੇ ਕੇ 2 ਘੰਟੇ Chakka Jam ਕੀਤਾ, ਜਿਸ ਕਾਰਨ ਵੱਖ-ਵੱਖ ਰੂਟਾਂ ਤੋਂ Kapurthala ਆਉਣ ਵਾਲੀ ਆਵਾਜਾਈ ਪ੍ਰਭਾਵਿਤ ਹੋਈ। ਰੋਹ ਵਿੱਚ ਆਏ ਕਿਸਾਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ Arhtiya ਤੇ Sheller ਮਾਲਕਾਂ ਦੀ ਹੜਤਾਲ ਖਤਮ ਨਾ ਕਰਵਾਈ ਗਈ ਤਾਂ Samyukt Kisan Morcha ਸਖਤ ਫੈਸਲਾ ਲੈਣ ਲਈ ਮਜਬੂਰ ਹੋਵੇਗਾ, ਜਿਸ ਦੀ ਜ਼ਿੰਮੇਵਾਰੀ Punjab ਸਰਕਾਰ ਦੀ ਹੋਵੇਗੀ। ਧਰਨੇ ਦੀ ਸਮਾਪਤੀ ਤੇ ਯੂਨੀਅਨ ਵੱਲੋਂ Punjab ਦੇ ਮੁੱਖ ਮੰਤਰੀ ਦੇ ਨਾਮ ਤੇ Naib Tehsildar ਨੂੰ ਮੰਗ ਪੱਤਰ ਵੀ ਦਿੱਤਾ ਗਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੈਂ ਮਾਸਟਰ ਚਰਨ ਸਿੰਘ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ।
ਅੱਛਾ ਜੀ, ਅੱਜ ਅੰਕਲ ਧਰਨਾ ਕੀ ਕਹਿਣਾ ਚਾਹੋ ਧਰਨੇ ਬਾਰੇ ਤੁਸੀਂ?
ਇਹ ਜਿਹੜਾ ਅੱਜ ਦਾ ਧਰਨਾ ਨਾ ਬੜਾ ਹੀ ਇੰਪੋਰਟੈਂਟ, ਤੇ ਜਦੋਂ ਬਿਲਕੁਲ ਕਿਸਾਨ ਜਿਹੜੇ ਆ ਨਾ, ਇਹਨਾਂ ਦੀ ਹੁਣ ਜਿਹੜੀ ਫਸਲ ਜਿਹੜੀ ਆ ਮੰਡੀ 'ਚ ਆਉਣੀ ਸ਼ੁਰੂ ਹੋ ਗਈ ਆ, ਉਹ ਮੰਡੀ 'ਚ ਫਸਲ ਆਉਣੀ ਸ਼ੁਰੂ ਹੋ ਗਈ, ਪਰ ਸਾਡੀ Punjab ਸਰਕਾਰ ਤੇ ਹਿੰਦ ਸਰਕਾਰ ਜਿਹੜੀ ਆ ਨਾ, ਇਹਨਾਂ ਨੇ ਇਹਦੇ ਖਰੀਦ ਦੇ ਪ੍ਰਬੰਧ ਕੋਈ ਨਹੀਂ ਕੀਤਾ, ਕਿਉਂਕਿ ਝੋਨਾ ਜਿਹੜਾ ਵਾ ਅੱਜ ਤੋਂ 10-15 ਦਿਨ ਪਹਿਲਾਂ ਮੰਡੀ 'ਚ ਆਉਣਾ ਸ਼ੁਰੂ ਹੋ ਗਿਆ ਵਾ, ਤੇ ਉਹ ਇਹ ਆ ਵੀ ਸਰਕਾਰ ਨੇ ਰੇਟ ਦਿੱਤਾ ਸੀ ਇਸ ਵਕਤ 2300 ਕੁਛ ਰੁਪਈਏ, ਪਰ ਉਹ ਜਿਹੜਾ ਝੋਨਾ ਖਰੀਦ ਹੋ ਰਿਹਾ ਵਾ ਉਹ 20 ਜਾਂ 2000 ਜਾਂ 2100 ਦੇ ਲਗਭਗ ਖਰੀਦ ਹੋ ਰਿਹਾ। ਲਗਭਗ 250-300 ਰੁਪਈਆ ਪਰ ਕੁਇੰਟਲ ਕਿਸਾਨ ਨੂੰ ਘਾਟਾ ਪੈ ਰਿਹਾ ਵਾ। ਉਹ ਵੀ ਕਦੀ ਕੋਈ ਖਰੀਦਦੇ, ਕਦੀ ਨਹੀਂ ਖਰੀਦਦੇ। ਹੁਣ ਕਿਸੇ ਦਿਨ ਕੁਛ ਦਿਨਾਂ ਤੋਂ ਮੰਡੀ ਦੇ ਵਿੱਚ Arhtiya, ਮਜ਼ਦੂਰ ਤੇ ਜਿਹੜੇ ਹੋਰ ਮਤਲਬ ਮੰਡੀ 'ਚ ਕੰਮ ਕਰਨ ਵਾਲੇ ਪੱਲੇਦਾਰ, ਇਹਨਾਂ ਹੜਤਾਲ ਕੀਤੀ ਹੋਈ ਆ। ਝੋਨੇ ਦੇ ਢੇਰ ਲੱਗ ਗਏ ਆ, ਬਾਹਰ ਖੇਤਾਂ 'ਚ ਝੋਨਾ ਪੱਕਾ ਹੋਇਆ ਵਾ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਆਹ ਜਿਹੜਾ ਅੱਜ ਦਾ ਧਰਨਾ ਅਸੀਂ ਲਾ ਰਹੇ ਆ, ਕਿਸਾਨ ਜਿਹੜੇ ਲਾ ਰਹੇ ਆ, ਇਸੇ ਗੱਲ ਤੋਂ ਲਾ ਰਹੇ ਆ ਵੀ ਜਿਹੜਾ ਕਿਸਾਨ ਦਾ ਝੋਨਾ ਜਿਹਦਾ ਕਿ ਸਮਾਂ ਆ ਗਿਆ ਹੁਣ ਮੰਡੀ 'ਚ ਵਿਕਣ ਦਾ, ਇਹ ਝੋਨਾ ਜਿਹੜਾ ਵਾ ਇਹਨੂੰ ਖਰੀਦਿਆ ਜਾਵੇ ਤੇ ਜਿਹੜੀ ਇਹਨਾਂ ਨੇ ਜੋ ਸਹੀ ਭਾਅ ਅਨਾਉਂਸ ਕੀਤਾ 2300 ਕੁਛ ਰੁਪਈਏ, ਉਹਦੇ ਅਨੁਸਾਰ ਖਰੀਦਿਆ ਜਾਵੇ, ਤਾਂ ਕਿ ਕਿਸਾਨ ਜਿਹੜਾ ਆਪਦੀ ਫਸਲ ਦਾ ਉਹਨੂੰ ਯੋਗ ਮੁੱਲ ਮਿਲ ਸਕੇ ਤੇ ਉਹਦੀ ਫਸਲ ਜਿਹੜੀ ਲਗਾਤਾਰ ਰੈਗੂਲਰ ਫਸਲ ਜਿਹੜੀ ਆ ਉਹਦੀ ਮੰਡੀ ਦੇ ਵਿੱਚ ਆਵੇ ਤੇ ਵਿਕੇ।
ਇਹ ਧਰਨਾ ਸਿਰਫ ਕਪੂਰਥਲੇ 'ਚ ਹੈਗਾ ਕਿ ਪੂਰੇ Punjab 'ਚ ਚੱਲ ਰਿਹਾ ਜੀ?
ਇਹ ਪੂਰੇ Punjab 'ਚ ਇਹ ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਅਨੁਸਾਰ ਹੈ ਜੀ। ਇਹ ਕਾਲ ਜਿਹੜੀ ਅੱਜ ਦੇ ਧਰਨੇ ਦੀ ਸਾਰੇ Punjab ਵਿੱਚ ਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆ ਇਹ, ਤੇ ਸਾਰੇ Punjab 'ਚ ਇਹ ਧਰਨਾ ਲੱਗ ਰਿਹਾ, ਕਿਉਂਕਿ ਇਹ ਝੋਨੇ ਦੀ ਫਸਲ ਜਿਹੜੀ ਆ ਇਹ ਸਾਰੇ Punjab ਦੇ ਵਿੱਚ ਹੀ ਲਗਭਗ ਇਹਦਾ ਇੱਕ ਹੀ ਸਮਾਂ ਵਾ ਮੰਡੀ ਦੇ ਵਿੱਚ ਆਉਣ ਦਾ। ਇਸ ਕਰਕੇ ਜੇ ਇਸ ਮੰਡੀ Kapurthala ਸੁਲਤਾਨਪੁਰ 'ਚ ਝੋਨਾ ਰੁਲ ਰਿਹਾ ਵਾ ਤੇ ਸਾਰੇ Punjab 'ਚ ਹੀ ਰੁਲ ਰਿਹਾ ਵਾ, ਸਾਰੇ Punjab 'ਚ ਹੀ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਨਿਕਲੇ ਹੋਏ ਆ। ਇਸ ਕਰਕੇ ਇਹ ਆ ਵੀ ਇਹ ਧਰਨਾ ਜਿਹੜਾ ਸਾਰੇ Punjab ਦੇ ਵਿੱਚ ਹੀ ਆ।
ਤੁਹਾਡਾ
ਰਜਿੰਦਰ ਸਿੰਘ ਰਾਣਾ ਐਡਵੋਕੇਟ, ਸੰਯੁਕਤ ਕਿਸਾਨ ਮੋਰਚਾ Kapurthala ਜੀ।
ਇਹ ਕੀ ਕਹਿਣਾ ਚਾਹੋਗੇ ਧਰਨੇ ਬਾਰੇ ਇਸ ਤੁਸੀਂ?
ਅੱਜ ਦਾ ਧਰਨਾ ਬਹੁਤ ਹੀ ਮਜਬੂਰੀ ਵਸ ਅਸੀਂ ਲਾਇਆ ਜੀ। Punjab ਸਰਕਾਰ ਨੇ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਸੀ ਝੋਨੇ ਦੀ ਫਸਲ ਦੀ, ਉਹ ਆਰੰਭ ਨਹੀਂ ਕਰਵਾਈ ਔਰ ਉਹਨਾਂ ਦਾ ਜਿਹੜਾ ਮਸਲਾ ਸੀ Punjab ਸਰਕਾਰ ਦਾ, ਆੜ੍ਹਤੀਆਂ ਦਾ ਮਸਲਾ, Sheller ਵਾਲਾ ਮਸਲਾ ਸੀ, ਉਹਨੂੰ ਉਹਨੇ ਗੰਭੀਰਤਾ ਨਾਲ ਨਹੀਂ ਲਿਆ ਔਰ ਝੋਨੇ ਦੀ ਫਸਲ ਨੂੰ ਲੈ ਕੇ ਜਿਹੜੇ ਪ੍ਰਬੰਧ ਕਰਨੇ ਸੀ ਉਹ ਕੀਤੇ ਨਹੀਂ, ਉਹਨਾਂ 'ਚੋਂ ਫੇਲ ਹੋਈ ਆ। ਔਰ ਭਾਰਤ ਸਰਕਾਰ ਨੇ ਵੀ Punjab ਦੇ ਜਿਹੜੇ ਸੀਗੇ ਇੱਥੋਂ ਚੌਲਾਂ ਦੀ ਜਾਂ ਹੋਰ ਗੋਦਾਮ ਖਾਲੀ ਕਰਨ ਦੀ ਜ਼ਿੰਮੇਵਾਰੀ ਸੀ, ਉਹ ਨਿਭਾਈ ਨਹੀਂ। ਔਰ ਸਾਡਾ ਮੁੱਖ ਤੌਰ 'ਤੇ Punjab ਸਰਕਾਰ ਦੇ ਨਾਲ ਇਹ ਜਿਹੜਾ ਰੋਸ ਪ੍ਰਦਰਸ਼ਨ ਆ ਕਿ ਮੰਡੀਆਂ ਦੇ ਵਿੱਚ 15-20 ਦਿਨ ਤੋਂ ਕਿਸਾਨਾਂ ਦੀ ਜਿਹੜੀ ਆ ਉਹ ਲੁੱਟ ਹੋ ਰਹੀ ਆ ਔਰ ਜਿਹੜਾ MSP ਦਾ ਟਾਈਮ ਸੀ, ਜਿਸ ਦਿਨ ਤੋਂ ਖਰੀਦ ਹੋਣੀ ਸੀ, ਉਹ ਚਾਲੂ ਨਹੀਂ ਹੋਈ। ਅਸੀਂ ਸਰਕਾਰ ਨੂੰ ਅੱਜ ਇਹ ਵਾਰਨਿੰਗ ਦੇਣ ਆਉਣੇ ਆ ਵੀ ਜਲਦੀ ਤੋਂ ਜਲਦੀ ਜਿਹੜੀ ਆ ਇਹ ਜਿਹੜੀ MSP 'ਤੇ ਖਰੀਦ ਜਿਹੜੀ ਆ ਉਹ ਚਾਲੂ ਕਰਾਈ ਜਾਵੇ, ਨਹੀਂ ਤਾਂ Samyukt Kisan Morcha ਜਿਹੜਾ ਇਸ ਬਾਰੇ ਕੋਈ ਗੰਭੀਰ ਜਿਹੜਾ ਫੈਸਲਾ ਵੀ ਲੈ ਸਕਦਾ।
ਇਹ ਅੱਗੇ ਵੀ ਚੱਲੇਗਾ ਧਰਨਾ ਕਿ ਅੱਜ ਦਾ ਦਿਨ ਹੀ ਹੈ ਧਰਨਾ ਜੀ?
ਅੱਜ ਦਾ ਧਰਨਾ ਸਿਰਫ ਇੱਕ ਸੰਕੇਤਕ ਧਰਨਾ ਆ। ਇਹ 12 ਤੋਂ 2 ਜਿਹੜਾ ਆ ਉਹ ਅਸੀਂ ਜਾਰੀ ਕੀਤਾ ਆ। ਅਸੀਂ ਪ੍ਰਸ਼ਾਸਨ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ ਕਿ ਅਸੀਂ ਇਹ ਪੁਰਅਮਨ ਮੁਜ਼ਾਹਰਾ ਕਰ ਰਹੇ ਆ। ਸਾਡੀ ਸਿਰਫ ਮੰਗ ਇਹੋ ਹੀ ਆ ਕਿ ਜਿਹੜਾ ਝੋਨੇ ਦੀ ਖਰੀਦ ਜਿਹੜੀ ਆ ਸ਼ੁਰੂ ਕੀਤੀ ਜਾਵੇ ਔਰ ਲੋਕ ਸਾਡਾ ਸਹਿਯੋਗ ਵੀ ਕਰ ਰਹੇ ਆ ਔਰ ਅਸੀਂ ਜਿਹੜੇ ਐਮਰਜੈਂਸੀ ਸੇਵਾਵਾਂ ਵਾ ਉਹ ਅਸੀਂ ਚਾਲੂ ਰੱਖੀਆਂ।
ਇਸ ਸੰਬੰਧੀ ਕੋਈ ਮੰਗ ਪੱਤਰ ਦੇ ਰਹੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਕੋਈ?
ਮੰਗ ਪੱਤਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਔਰ ਉਹ ਆਪਣੇ ਐਗਜ਼ੈਕਟਿਵ ਮੈਜਿਸਟ੍ਰੇਟ ਸਾਹਿਬ ਆਏ ਆ ਔਰ ਅਸੀਂ ਉਹਨਾਂ ਨੂੰ ਕਿਹਾ ਵੀ DC ਸਾਹਿਬ ਨੂੰ ਜਿਹੜਾ ਤੁਸੀਂ ਸੱਦੋ ਔਰ ਦੇਖਦੇ ਆ ਵੀ ਕੌਣ ਮੰਗ ਪੱਤਰ ਲੈਂਦਾ। ਮੰਗ ਪੱਤਰ ਸਾਡਾ ਤਿਆਰ।
ਸਾਡੇ Samyukt Kisan Morcha ਦੇ ਸਾਰੇ ਵੱਡੇ ਤੇ ਛੋਟੇ ਤੋਂ ਮੈਂ ਡਿਊਟੀ ਮੈਜਿਸਟ੍ਰੇਟ ਇੱਥੇ DC ਸਾਹਿਬ ਵੱਲੋਂ ਨਿਯੁਕਤ ਕੀਤਾ ਗਿਆ। ਮੇਰਾ ਨਾਮ ਭੀਸ਼ਮ ਹੈਗਾ। ਤੋ ਮੈਂ ਤੁਹਾਨੂੰ ਬੇਨਤੀ ਤੇ ਤੁਹਾਨੂੰ ਵਿਸ਼ਵਾਸ ਦਿਲਾਉਣ ਆਇਆ ਕਿ ਤੁਹਾਡਾ ਜਿਹੜਾ ਵੀ ਮਸਲਾ ਹੈਗਾ ਲਿਫਟਿੰਗ ਦਾ, ਇਹ Punjab ਸਰਕਾਰ ਵੱਲੋਂ ਤੇ ਸਰਕਾਰ ਵੱਲੋਂ ਪੂਰਾ ਟੇਕ ਅਪ ਕੀਤਾ ਜਾ ਰਿਹਾ ਹੈ। ਖਰੀਦ ਦਾ ਜੀ, ਲਿਫਟਿੰਗ ਦਾ, ਖਰੀਦ ਦਾ ਸਾਰਾ ਜਿਹੜਾ ਮੈਟਰ ਹੈਗਾ, ਲਿਫਟ ਸੀਨੀਅਰ ਲੈਵਲ ਤੇ ਸਰਕਾਰ ਦੇ ਨਾਲ ਟੇਕ ਅਪ ਕੀਤਾ ਜਾ ਰਿਹਾ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਉਣਾ, DC ਸਾਹਿਬ ਵੱਲੋਂ ਵੀ ਪੂਰਾ ਕਪੂਰਥਲੇ ਜ਼ਿਲ੍ਹੇ ਦਾ ਪੱਖ ਪੂਰਾ ਤੁਹਾਡੇ ਵੱਲੋਂ ਰੱਖਿਆ ਜੋ ਗਿਆ ਸਾਨੂੰ, ਤੇ DC ਸਾਹਿਬ ਵੱਲੋਂ ਵੀ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਪੂਰਾ ਇਹ ਕਰਵਾ ਰਹੇ ਨੇ। ਤੇ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਨ ਆਇਆ, ਮੈਂ DC ਸਾਹਿਬ ਵੱਲੋਂ ਭੇਜਿਆ ਗਿਆ ਕਿ ਅਗਰ ਕੋਈ ਤੁਹਾਡੇ ਵੱਲੋਂ ਕੋਈ ਮਤਾ ਵੀ ਹੈਗਾ ਤੇ ਉਹ ਵੀ ਮੈਂ ਸਰ ਤੋਂ ਤੇ ਪ੍ਰਧਾਨ ਸਾਹਿਬ ਤੋਂ ਮੈਂ ਲੈਣ ਆਇਆ ਤੇ ਮੈਂ ਕਨਵੇ ਵੀ ਕਰ ਰਿਹਾ DC ਸਾਹਿਬ ਵੱਲੋਂ ਤੇ ਉੱਪਰ ਤੱਕ ਚੀਫ ਸੈਕਟਰੀ ਸਾਹਿਬ ਵੱਲੋਂ ਜਿਹੜਾ ਤੁਹਾਡਾ ਲਿਫਟਿੰਗ ਦਾ, ਖਰੀਦ ਦਾ ਮਸਲਾ ਹੈਗਾ, ਇਹ ਜਲਦ ਤੋਂ ਜਲਦ ਅਸੀਂ ਅਗਲੇ ਹਫ਼ਤੇ ਤੱਕ ਕਰਵਾਈਏ। ਤੇ ਪਲੀਜ਼ ਤੁਸੀਂ ਹੁਣ ਲੰਗਰ ਦਾ ਟਾਈਮ ਵੀ ਹੈਗਾ ਤੇ ਤੁਸੀਂ ਮੇਰੇ ਨਾਲ ਧਰਨੇ ਤੋਂ ਉੱਠੋ ਤੇ ਮੇਰੇ ਨਾਲ ਬਹਿ ਕੇ ਆਰਾਮ ਨਾਲ ਆਪਾਂ ਲੰਗਰ ਵੀ ਛਕੀਏ। ਤੇ ਇਸ ਕਰਕੇ ਪਲੀਜ਼ ਤੁਹਾਨੂੰ ਬੇਨਤੀ ਹੈ ਕਿ ਟ੍ਰੈਫਿਕ ਵਗੈਰਾ ਕਾਫੀ ਬਲੌਕ ਹੈਗਾ ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗਾ ਕਿ ਅਗਰ ਕੋਈ ਇਹ ਮਤਾ ਵੀ ਹੈਗਾ ਤਾਂ ਪਲੀਜ਼ ਤੁਸੀਂ ਸਰ ਮੈਨੂੰ ਦੀਜੀਏ। ਮੈਂ ਤੁਹਾਡਾ ਪੂਰਾ ਸਹਿਯੋਗ ਕਰਦਾ, ਤੁਸੀਂ ਵੱਡੇ ਹੈਗੇ ਹੋ ਮੇਰੇ, ਤੇ ਅਸੀਂ ਇਹ ਧਰਨਾ ਹੁਣ ਉਠਾਈਏ ਤੇ ਆਪਾਂ ਇੱਕ ਮਤਾ ਲੈ ਲੈਣਾ ਮੈਂ ਪ੍ਰਧਾਨ ਸਾਹਿਬ ਤੋਂ।